ਗੋਵਰਧਨ ਮਹਾਰਾਜ ਮਹਾਰਾਜ ਮਾਥੇ ਮੁਕਟ। ਤਪਾ ਮੰਡੀ ਵਾਲੋ, मैं आप सबसे प्रार्थना
ਸਪਤਾਹ ਚੱਲ ਰਹੀ ਹੈ ਔਰ ਇਹ 'ਚ ਦਰਸ਼ਨ ਕਰਨ ਦਾ ਮੈਨੂੰ ਹੁਕਮ ਹੋਇਆ ਸੀਗਾ ਤੇ ਅੱਜ ਨਵੇਂ ਸਾਲ ਦੀਆਂ ਮੁਬਾਰਕਾਂ ਵੀ ਨੇ ਸਾਰਿਆਂ ਨੂੰ ਔਰ ਸਾਰੇ ਸੰਗਤ ਨੂੰ ਮਿਲਣ ਲਈ ਪਹੁੰਚਿਆ, ਪ੍ਰਭੂ ਦੇ ਦਰਸ਼ਨ ਕਰਨ ਦੇ ਲਈ ਪਹੁੰਚਿਆ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ।
ਨਵੇਂ ਸਾਲ ਸਰ ਕੀ ਸੰਦੇਸ਼ ਦੇਣਾ ਚਾਹੋਗੇ ਪੰਜਾਬ ਵਾਸੀਆਂ ਨੂੰ?
ਇੱਕੋ ਹੀ ਸੰਦੇਸ਼ ਹੈ ਜੀ ਕਿ ਤੁਸੀਂ ਪਹਿਲਾਂ ਵੀ ਬੜਾ ਸਾਥ ਦਿੱਤਾ ਹੈ ਤੇ ਹੁਣ ਵੀ ਆਹ ਜਿਹੜਾ ਸਾਲ ਹੈ ਡਿਵੈਲਪਮੈਂਟ ਦਾ ਸਾਲ ਹੋਣ ਜਾ ਰਿਹਾ ਹੈ ਔਰ ਸਾਰੇ ਇਸੇ ਤਰੀਕੇ ਨਾਲ ਸਾਰਿਆਂ ਨੂੰ ਮੁਬਾਰਕਾਂ ਵੀ ਨੇ ਨਵੇਂ ਸਾਲ ਦੀਆਂ। ਪਰਮਾਤਮਾ ਸਾਰਿਆਂ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ।
2027 ਵਿੱਚ ਇਲੈਕਸ਼ਨ ਆ ਰਿਹਾ ਜੀ, ਕੀ ਕਹਿਣਾ ਚਾਹੁੰਦੇ ਹੋ? ਪੰਜਾਬ ਸਰਕਾਰ ਦੇ ਕਿੱਦਾਂ ਦੇ ਮੁੱਦੇ ਰੱਖੇ ਜਾਣਗੇ?
ਸਾਡਾ ਮੁੱਦਾ ਤਾਂ ਇੱਕੋ ਹੀ ਹੁੰਦਾ ਜੀ, ਡਿਵੈਲਪਮੈਂਟ ਦਾ। ਅਸੀਂ 4 ਸਾਲਾਂ 'ਚ ਕੰਮ ਕੀਤੇ ਨੇ, ਇੱਕ ਸਾਲ 'ਚ ਜਿਹੜੇ ਬਕਾਇਆ ਰਹਿੰਦੇ ਨੇ ਉਹ ਵੀ ਕੰਮ ਕਰਾਂਗੇ। ਸਾਡਾ ਤਾਂ ਮੁੱਦਾ ਇੱਕੋ ਹੀ ਹੁੰਦਾ, ਏਜੰਡਾ, ਮੈਨੀਫੈਸਟੋ ਇੱਕੋ ਹੀ ਹੁੰਦਾ ਕਿ ਜਦੋਂ ਲੋਕਾਂ ਨੇ ਚੁਣਤਾ ਤੇ ਸਿਰਫ ਕੰਮ, ਕੰਮ ਔਰ ਕੰਮ ਕਰੋ, ਲੋਕ ਆਪ ਹੀ ਸਾਥ ਸਹਿਯੋਗ ਦੇਣਗੇ।
ਸਰ, ਇੱਕ ਦਿਨ ਦਾ ਸੈਸ਼ਨ ਸੱਦਿਆ ਗਿਆ ਜੀ ਰਾਮ ਜੀ ਵਾਸਤੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਆਪੋਜੀਸ਼ਨ ਆ ਜਿਹੜੀ ਜੀ, ਆਪੋਜੀਸ਼ਨ
ਉਹ ਤਾਂ ਤੁਸੀਂ ਦੇਖਿਆ ਹੀ ਹੈ ਜੀ, ਉਹਦੇ ਵਿੱਚ ਲੋਕਾਂ ਦੇ ਜਿਹੜੇ ਲੋੜਵੰਦ ਲੋਕ ਨੇ, ਗਰੀਬ ਲੋਕ ਨੇ, ਜਿਨ੍ਹਾਂ ਨੂੰ ਅੱਜ ਲੋੜ ਹੈ ਕਿ ਸਰਕਾਰ ਉਹਨਾਂ ਦੀ ਬਾਂਹ ਫੜੇ, ਉਹਨਾਂ ਦੇ ਢਿੱਡ ਤੇ ਲੱਤ ਮਾਰਨ ਵਾਲਾ ਕੰਮ ਹੈ ਜਿਹੜਾ ਉਹ ਕੇਂਦਰ ਸਰਕਾਰ ਮਨਰੇਗਾ ਖਤਮ ਕਰਕੇ ਜੀ ਰਾਮ ਜੀ ਐਕਟ ਲੈ ਕੇ ਆਈ ਹੈ, ਜਿਹੜਾ ਕਿ ਟੋਟਲੀ ਐਂਟੀ ਗਰੀਬ, ਐਂਟੀ ਮਜ਼ਦੂਰ ਕਾਨੂੰਨ ਹੈ।
ਜਿਹੜੀ ਕਾਂਗਰਸ ਪਾਰਟੀ ਹੈ ਜੀ, ਕੀ ਤੁਹਾਨੂੰ ਉਹ ਬੀਜੇਪੀ ਦੀ ਹਮਾਇਤ ਕਰਦੀ ਦਿਖਾਈ ਦੇ ਰਹੀ ਹੈ?
ਹਮਾਇਤ ਤਾਂ ਆਪ ਹੀ ਕਰ ਰਹੀ ਹੈ ਜੀ। ਇੱਥੇ ਰੌਲਾ ਪਾ ਰਹੇ ਸੀਗੇ ਤੇ ਉਹਦੇ ਨਾਲ ਇੱਕ ਦਿਨ ਪਹਿਲਾਂ ਪਾਰਲੀਮੈਂਟ ਦੀ ਸਟੈਂਡਿੰਗ ਕਮੇਟੀ ਦੀ ਮੀਟਿੰਗ ਸੀਗੀ, ਜਿਹਦੇ ਚੇਅਰਮੈਨ ਕਾਂਗਰਸ
ਪ੍ਰੈਸ ਨੂੰ ਸਵਾਲ ਪੁੱਛਿਆ ਸੀਐਮ ਸਾਹਿਬ ਨੂੰ ਵੀ ਜਿਹੜਾ ਹੈਲੀਕਾਪਟਰ ਹੈ ਕੌਣ ਵਰਤ ਰਿਹਾ, ਇਸ ਵਿਸ਼ੇ ਨੂੰ ਲੈ ਕੇ ਆ ਰਿਹਾ ਮੀਡੀਆ ਜੀ।
ਪਤਾ ਲੱਗਿਆ, ਮੈਂ ਕਿਸੇ ਸਾਹਿਬ ਦੇ ਹਲਕੇ ਦੇ ਵਿੱਚ ਸੀਗਾ, ਸਾਡੇ ਕੋਲੋਂ ਆਪਣਾ ਕਾਫੀ ਮੂੰਹ ਪਤਾ ਰੱਖਦੇ ਸੀਗੇ, ਅੱਗੇ ਮੈਨੂੰ ਤੁਹਾਡੇ ਤੋਂ ਪਤਾ ਲੱਗਾ।
ਤੇ ਇੱਕ ਲਾਸਟ ਸਾਲ ਹੈ 26 ਜੀ, ਅੱਗੋਂ ਅਗਲੇ ਸਾਲ ਇਲੈਕਸ਼ਨ ਆ, ਤੇ ਪੰਜਾਬ ਸਰਕਾਰ ਦੀਆਂ ਵਿਕਾਸ ਪ੍ਰਤੀ ਕਿਹੋ ਜਿਹੀਆਂ ਅੱਗੇ ਉਹ ਹੋਊਗੀ?
ਪੂਰਾ ਬੇਫਿਕਰ ਹੋ ਜੀ, ਕੋਈ ਕੰਮ ਨਹੀਂ ਰਹਿਣ ਦਿੰਦੇ ਹੈਗੇ ਇੱਕ ਸਾਲ ਦੇ।